ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਤਸੰਗੀ ਜਨੋ, ਆਪ ਵਡਭਾਗੀ ਹੋ ਜੋ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਕਰਕੇ ਜੀਵਨ ਨੂੰ ਸਫਲਾ ਕਰ ਰਹੇ ਹੋ। ਚਰਨ ਸਰਨ ਗੋਬਿੰਦ ਦੁਖ ਭੰਜਨਾ, ਦਾਸ ਆਪਣੇ ਕੋ ਨਾਮ ਦੇਵੋ। ਹੇ ਦੀਨ ਦਿਆਲ ਰਹਿਮਤਾਂ ਦੇ ਸਾਈਂ ਜੀ, ਆਪ ਜੀ ਮੇਰੇ ਤੇ ਜਦੋਂ ਵੀ ਕਿਰਪਾ ਕਰੋ, ਨਾਮ ਦੀ ਦਾਤ ਦੇ ਦਿਓ। ਮੈਨੂੰ ਨਾਮ ਧਨ ਚਾਹੀਦਾ ਹੈ। ਸਤਿਗੁਰ ਸਿੱਖ ਕੋ ਨਾਮ ਧਨ ਦੇ। ਜਦੋਂ ਤੂੰ ਰਹਿਮਤ ਦੇ ਘਰ ਵਿੱਚ ਆ ਜਾਏ, ਫਿਰ ਤੂੰ ਵੀ ਆਪਣੇ ਸੇਵਕ ਨੂੰ ਨਾਮ ਵਰਗਾ ਸੁੱਖ, ਚੜ੍ਹਦੀ ਕਲਾ ਵਾਲਾ ਸੁੱਖ, ਅੰਮ੍ਰਿਤ ਵੇਲੇ ਉੱਠਣ ਵਾਲਾ ਸੁੱਖ ਤੂੰ ਆਪਣੇ ਸੇਵਕਾਂ ਨੂੰ ਬਖਸ਼ਿਸ਼ ਕਰਦਾ ਹੈ। ਔਰ ਜਿਹੜੇ ਗੁਰੂ ਦੀ ਹਜ਼ੂਰੀ ਵਿੱਚ ਨਿਤ ਪਹੁੰਚਦੇ ਨੇ, ਨੇਮ ਨਾਲ ਪਹੁੰਚਦੇ ਨੇ, ਗੁਰੂ ਦਾ ਮੂੰਹ ਉਹਨਾਂ ਵੱਲ ਹੁੰਦਾ ਹੈ। ਉਹੀ ਭਾਗਾਂ ਵਾਲੇ ਨੇ ਜਿਹੜੇ ਅੰਮ੍ਰਿਤ ਵੇਲੇ ਉੱਠ ਕਰਕੇ ਜਿਨ੍ਹਾਂ ਦੇ ਅੰਦਰ ਸਭ ਤੋਂ ਪਹਿਲਾਂ ਖਿਆਲ ਆਇਆ, ਮੈਂ ਸਭ ਤੋਂ ਪਹਿਲਾਂ ਗੁਰੂ ਨੂੰ ਮਿਲਾਂ। ਔਰ ਗੁਰੂ ਨੂੰ ਮਿਲਣ ਲਈ ਆਉਂਦੇ ਨੇ, ਗੁਰੂ ਦੀ ਗੋਦ ਵਿੱਚ ਬਹਿੰਦੇ ਨੇ, ਕਥਾ ਕੀਰਤਨ ਸੁਣਦੇ ਨੇ, ਅਰਦਾਸ ਹੁਕਮਨਾਮੇ ਸੁਣਦੇ ਨੇ। ਕੋਈ ਨਾ ਕੋਈ ਤੁਕ, ਕੋਈ ਪੰਕਤੀ, ਕੋਈ ਕਿਣਕਾ ਮਾਤਰ ਤੇ ਹਿਰਦੇ ਅੰਦਰ ਵਸੀ ਜਾਏਗਾ ਨਾ। ਸਾਰੇ ਮਨ ਇਕਾਗਰ ਕਰਿਓ ਜੀ। ਜਿਤਨੇ ਵੀ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਆ ਪਹੁੰਚੇ ਹੋ, ਸਰੀਰ ਕਰਕੇ ਆ ਗਏ ਹੋ, ਮਨ ਕਰਕੇ ਹਾਜ਼ਰ ਹੋਏ ਹੋ। ਸਰੀਰ ਦਾ ਬਹਿਣਾ ਐਡਾ ਲਾਜ਼ਮੀ ਨਹੀਂ, ਮਨ ਦਾ ਟਿਕਣਾ ਬਹੁਤ ਲਾਜ਼ਮੀ ਹੈ। ਜਿਨ੍ਹਾਂ ਦਾ ਮਨ ਟਿਕ ਗਿਆ, ਉਹਨਾਂ ਦਾ ਸਰੀਰ ਵੀ ਟਿਕ ਜਾਏਗਾ, ਫਿਰ ਹਿਲ ਜੁਲ ਨਹੀਂ ਹੁੰਦੀ। ਫਿਰ ਮੇਰੇ ਖੱਬੇ ਕੌਣ ਬੈਠਿਆ ਮੈਨੂੰ ਨਹੀਂ ਪਤਾ, ਸੱਜੇ ਕੌਣ ਬੈਠਿਆ ਨਹੀਂ ਪਤਾ। ਅਸੀਂ ਖੱਬੇ ਸੱਜੇ ਦੇਖੀ ਜਾਂਦੇ ਆ ਜੇ ਮਨ ਨਾ ਟਿਕੇ ਤਾਂ। ਸੋ ਆਓ ਸਾਰੇ ਮਨ ਇਕਾਗਰ ਕਰਿਓ ਜੀ। ਜਿਤਨੀ ਵੀ ਆਪਾਂ ਗੁਰੂ ਦੀ ਹਜ਼ੂਰੀ ਅੰਦਰ ਜੁੜ ਬੈਠੇ ਹਾਂ, ਕੋਈ ਰਸਨਾ ਵਾਂਝੀ ਨਾ ਰਹੇ ਜੀ। ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ। ਵੱਧ ਤੋਂ ਵੱਧ ਬੋਲਿਆ ਕਰੋ, ਮੈਂ ਬਾਰ-ਬਾਰ ਕਹਿਣਾ ਹਾਂ। ਕੁਝ ਨੇ ਜਿਹੜੇ ਹਾਜ਼ਰ ਹੋ ਕੇ ਬਰਾਬਰ ਬੋਲਦੇ ਨੇ, ਕਈਆਂ ਦਾ ਧਿਆਨ ਹੀ ਨਹੀਂ ਹੁੰਦਾ। ਇੱਕ ਵਾਰੀ ਹਾਜ਼ਰੀ ਲਵਾ ਦਿਓ, ਗੁਰੂ ਤੱਕ ਆਵਾਜ਼ ਪਹੁੰਚ ਜੇ, ਦਾਤਾ ਜੈਸਾ ਵੀ ਹਾਂ ਤੇਰਾ ਹਾਂ, ਮੈਂ ਭੁੱਲਣਹਾਰ ਹਾਂ, ਕਈ ਵਾਰੀ ਦਿਮਾਗ ਇਧਰ ਉਧਰ ਦੌੜ ਜਾਂਦਾ। ਇੱਕ ਵਾਰੀ ਹੋਰ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਈ ਦਿਨਾਂ ਤੋਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੀ ਅੰਮ੍ਰਿਤ ਦੀ ਦਾਤ ਹੈ ਨਾ, ਇਹਨੂੰ ਕਿਉਂ ਪ੍ਰਗਟ ਕਰਨਾ ਪਿਆ? ਇਸ ਮੰਜ਼ਿਲ ਨੂੰ ਆਪਾਂ ਕਈ ਦਿਨਾਂ ਤੋਂ ਤੁਰੇ ਹੋਏ ਹਾਂ। ਇਹ ਅਨੰਦਪੁਰ ਸਾਹਿਬ ਤੋਂ ਜਦੋਂ ਪਿਤਾ ਨੂੰ ਭੇਜਿਆ, ਆਗਰੇ ਗ੍ਰਿਫਤਾਰੀ ਹੋ ਗਈ, ਕੈਦ ਕੀਤਾ ਗਿਆ, ਉੱਥੋਂ ਦਿੱਲੀ ਚਲੇ ਗਏ, ਦਿੱਲੀ ਕੈਦ, ਭਾਈ ਮਤੀ ਦਾਸ, ਸਤੀ ਦਾਸ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਫਿਰ ਜ਼ਾਲਮ ਕਹਿੰਦੇ ਨੇ ਵੀ ਹਜੇ ਸਮਾਂ ਹੈ, ਮੰਨ ਜਾਓ। ਜੇ ਤੁਸੀਂ ਮੰਨ ਜਾਓਗੇ ਚੰਗੀ ਗੱਲ ਹੈ, ਨਹੀਂ ਮੰਨੋਗੇ ਤੁਹਾਡੀ ਮਰਜ਼ੀ ਹੈ। ਪਰ ਗੁਰੂ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਹਿਣ ਲੱਗੇ ਫਿਰ, ਕਹਿਣ ਲੱਗੇ ਭਾਣਾ ਤੇ ਉਹੀ ਵਰਤਣਾ ਹੈ ਨਾ, ਜਿਹੜੀ ਗੁਰੂ ਦੀ ਮਰਜ਼ੀ ਵਿੱਚ ਜਿਹੜੀ ਰਜ਼ਾ, ਉਸ ਨੂੰ ਕੋਈ ਟਾਲ ਨਹੀਂ ਸਕਦਾ। ਹੁਣ ਗੁਰੂ ਮਹਾਰਾਜ ਜੀ ਨੇ ਇੱਕ ਰਹਿਮਤ ਭਰਿਆ ਹੱਥ ਪਤਾ ਕਦੋਂ ਆਪਣੇ ਸੇਵਕ ਤੇ ਰੱਖਦੇ ਨੇ? ਜਦੋਂ ਗੁਰੂ ਮਹਾਰਾਜ ਜੀ ਦੇ ਸਾਹਮਣੇ ਭਾਈ ਮਤੀ ਦਾਸ, ਸਤੀ ਦਾਸ ਸ਼ਹੀਦ ਹੋ ਗਏ। ਔਰ ਸ਼ਹੀਦ ਹੋਣ ਦਾ ਵੀ ਇੱਕ ਬਹੁਤ ਵੱਡਾ ਕਾਰਨ ਸੀ, ਧਰਮ ਬਚ ਜਾਏ। ਪਰ ਧਰਮ ਬਚਾਉਣਾ ਵੀ ਕੋਈ ਛੋਟੀ ਖੇਲ ਨਹੀਂ ਸੀ। ਜਿਵੇਂ ਮੈਂ ਪਰਸੋਂ ਦੇ ਦੀਵਾਨਾਂ ਵਿੱਚ ਸਾਂਝ ਕੀਤੀ ਸੀ, ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੁੱਛਿਆ ਸੀ ਪਿਤਾ ਨੇ, ਜੇ ਮੈਂ ਤੇਰੇ ਤੋਂ ਦੂਰ ਹੋ ਗਿਆ, ਤੇਰਾ ਬਾਲ ਅਵਸਥਾ ਦਾ ਜੀਵਨ ਰੁਲ ਜਾਏਗਾ। ਕਹਿੰਦੇ ਨਹੀਂ ਪਿਤਾ ਜੀ, ਜੇ ਇੱਕ ਪਿਤਾ ਸ਼ਹੀਦ ਹੋਣ ਕਰਕੇ ਲੱਖਾਂ ਪਿਤਾ ਬਚਦੇ ਨੇ, ਸਸਤਾ ਸੌਦਾ ਹੈ। ਮਾਂ ਗੁਜਰੀ ਨੂੰ ਵੀ ਪੁੱਛ ਕੀਤੀ ਸੀ ਵੀ ਖਸਮ ਤੋਂ ਬਿਨਾਂ ਔਰਤ ਦਾ ਮਿਆਦ ਨਹੀਂ ਰਹਿੰਦਾ। ਮਾਤਾ ਗੁਜਰੀ ਨੇ ਵੀ ਇੱਕੋ ਹੀ ਗੱਲ ਕਹੀ ਸੀ, ਸਵਾਮੀ ਜੀ, ਜੇ ਇੱਕ ਸੁਹਾਗ ਜਾਣ ਕਰਕੇ ਲੱਖਾਂ ਸੁਹਾਗ ਬਚਦੇ ਆ ਨਾ, ਤੇ ਮੈਂ ਆਪਣੇ ਸੁਹਾਗ ਨੂੰ ਖੁਸ਼ੀ ਖੁਸ਼ੀ ਵਾਰ ਦਿਆਂਗੀ।
ਆਖਰ ਗੁਰੂ ਤੇਗ ਬਹਾਦਰ ਮਹਾਰਾਜ ਦੇ ਕੋਲ ਫਿਰ ਆਏ, ਫਿਰ ਕਹਿੰਦੇ ਨੇ ਵੀ ਸਾਨੂੰ ਥੋੜਾ ਜਿਹਾ ਸੌਖਾ ਕਰ ਦਿਓ, ਹਿੰਦੂ ਧਰਮ ਹੁਣ ਤੁਹਾਡੇ ਆਸਰੇ ਤੇ ਹੈ, ਜੇ ਤੁਸੀਂ ਮੁਸਲਮਾਨ ਬਣ ਜਾਓ ਸਾਰੇ ਮੁਸਲਮਾਨ ਬਣ ਜਾਣਗੇ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਮੈਂ ਮੁਸਲਮਾਨ ਨਹੀਂ ਬਣਨਾ। ਕਹਿੰਦੇ ਕੋਈ ਕਰਾਮਾਤ ਦਿਖਾ ਦਿਓ। ਗੁਰੂ ਮਹਾਰਾਜ ਕਹਿੰਦੇ ਕਰਾਮਾਤ ਕਹਿਰ ਦਾ ਨਾਮ ਹੈ, ਮੈਂ ਕਰਾਮਾਤ ਨਹੀਂ ਦਿਖਾ ਸਕਦਾ। ਹੁਣ ਚਾਰੇ ਪਾਸੇ ਦਿੱਲੀ ਵਿੱਚ ਬਹੁਤ ਵੱਡੀ ਹਲਚਲ ਹੈ ਬਈ ਗੁਰੂ ਨਾਨਕ ਦੀ ਨੌਵੀਂ ਜੋਤ ਜੇ ਹਿੰਦੂ ਧਰਮ ਨੂੰ ਬਚਾਉਣ ਲਈ ਆਪਣੇ ਆਪ ਨੂੰ ਕੈਦ ਕੀਤਾ ਤੇ ਇਹਨਾਂ ਦਾ ਪਤਾ ਕੋਈ ਨਹੀਂ, ਇਹਨਾਂ ਨੇ ਕਰਨਾ ਕੀ। ਆਖਰ ਇੱਕ ਥਾਂ ਚੁਣੀ ਗਈ ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਹੈ। ਬਹੁਤ ਵੱਡਾ ਇਕੱਠ ਹੋਇਆ। ਇਕੱਠ ਹੋਣ ਦਾ ਕਾਰਨ ਇਹ ਸੀ ਵੀ ਜਦੋਂ ਇਹਨਾਂ ਦਾ ਗੁਰੂ ਖਤਮ ਹੋਵੇ ਤੇ ਲੋਕਾਂ ਦੇ ਮਨਾਂ ਵਿੱਚ ਡਰ ਪੈਦਾ ਹੋ ਜਾਏ, ਲੋਕਾਂ ਦੇ ਮਨਾਂ ਅੰਦਰ ਡਰ ਪੈਦਾ ਹੋ ਜੇ ਤੇ ਹਿਸਾਬ ਕਿਤਾਬ ਉਹਨਾਂ ਨੇ ਲਾਇਆ ਸੀ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਰੀਰ ਦੇ 4 ਟੋਟੇ ਕਰ ਲੈਣੇ ਨੇ ਤੇ ਦਿੱਲੀ ਦੇ ਚਾਰੇ ਕੋਨਿਆਂ ਵਿੱਚ ਟੰਗ ਦੇਣੇ ਨੇ, ਲੋਕਾਂ ਨੂੰ ਪਤਾ ਲੱਗ ਜੇ ਬਈ ਹਾਕਮ ਸਰਕਾਰ ਦੇ ਖਿਲਾਫ ਬੋਲਣ ਵਾਲੇ ਦਾ ਕੀ ਹਿਸਾਬ ਕਿਤਾਬ ਹੁੰਦਾ ਹੈ। ਹੁਣ ਬਾਬਾ ਲੱਖੀ ਸ਼ਾਹ ਵਣਜਾਰਾ ਉਸ ਵੇਲੇ ਦਾ ਸਭ ਤੋਂ ਅਮੀਰ ਸੀ। ਉਹ ਬਹੁਤ ਵੱਡੀਆਂ ਵੱਡੀਆਂ ਫੈਕਟਰੀ ਸੀ, ਲੱਖਾਂ ਕਾਰੀਗਰ ਸੀ, ਲੱਖਾਂ ਦੀ ਗਿਣਤੀ ਵਿੱਚ ਉਹਨਾਂ ਦੇ ਕੋਲ ਕੰਮ ਕਰਨ ਵਾਲੇ ਸਨ। ਉਹਨਾਂ ਨੇ ਵੀ ਇੱਕ ਮਜ਼ਹਬ ਜਾਂ ਕਹਿ ਲਓ ਬਈ ਇੱਕ ਗੁਰੂ ਨੇ ਇੱਕ ਦਾਤ ਦਿੱਤੀ ਸੀ, ਅਮੀਰੀ ਬਹੁਤੀ ਕੋਲ ਸੀ। ਉਸ ਵੇਲੇ ਗੱਡੀਆਂ ਨਹੀਂ ਹੁੰਦੀ ਸਨ, ਬੈਲ ਗਾੜੀਆਂ ਹੁੰਦੀਆਂ ਸਨ। ਹੁਣ ਜਦੋਂ ਪਤਾ ਲੱਗ ਗਿਆ ਵੀ ਕੱਲ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋਣੀ ਤੇ ਲੱਖੀ ਸਾਹਿਬ ਵਣਜਾਰੇ ਨੇ ਇੱਕ ਨਹੀਂ, 2 ਗੱਡੇ ਨਹੀਂ, 10 ਗੱਡੇ ਨਹੀਂ, 100 ਗੱਡੇ ਨਹੀਂ, ਇਤਿਹਾਸਕਾਰ ਦੱਸਦੇ ਨੇ 25-30 ਹਜ਼ਾਰ ਗੱਡੇ ਤਿਆਰ ਕੀਤੇ। ਉਹਨਾਂ ਗੱਡਿਆਂ ਦੇ ਵਿੱਚ ਰੂੰ ਪਾਈ ਗਈ। ਇੱਕੋ ਜਿਹੇ ਗੱਡੇ ਤਿਆਰ ਕੀਤੇ, ਜੇ ਕਿਸੇ ਨੂੰ ਪਤਾ ਵੀ ਲੱਗ ਜੇ ਵੀ ਗੱਡੇ ਵਿੱਚ ਕੁਝ ਜਾ ਰਿਹਾ ਤੇ ਉਹ ਬੰਦੇ ਭੁੱਲ ਜਾਣ ਵੀ ਗੱਡਾ ਕਿਹੜਾ ਸੀ। ਉਧਰ ਭਾਈ ਜੈਤਾ ਵੀ ਟਿਕ ਟਿਕ ਲਗਾ ਕੇ ਬੈਠਿਆ। ਜੱਲਾਦ ਆ ਗਿਆ, ਹੁਕਮ ਕੀ ਹੋਇਆ ਵੀ ਇਹਦਾ ਸੀਸ ਧੜ ਨਾਲੋਂ ਵੱਖਰਾ ਕਰ ਦਿਓ।
ਗੁਰੂ ਤੇਗ ਬਹਾਦਰ ਮਹਾਰਾਜ ਉਸ ਗੁਰੂ ਮਾਲਕ ਦੇ ਚਰਨਾਂ ਵਿੱਚ ਫਰਿਆਦ ਕਰਦੇ ਨੇ, ਦਾਤਾ, ਮੈਂ ਕਿਸੇ ਦੇ ਧਰਮ ਲਈ ਆਪਣੇ ਆਪ ਨੂੰ ਕੁਰਬਾਨ ਕਰ ਰਿਹਾ ਹਾਂ। ਇਹ ਧਰਮ ਪ੍ਰਫੁੱਲਤ ਰਹੇ, ਇਸ ਧਰਮ ਨੂੰ ਨਾ ਆਜ ਕਮੀ ਆਏ ਤੇ ਨਾ ਕੱਲ ਕਮੀ ਆਏ। ਅੱਜ ਜਿਹੜੇ ਟੱਲ ਮੰਦਰਾਂ ਵਿੱਚ ਖੜਕਦੇ ਆ ਨਾ ਜੀ, ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਦੇਣ ਹੈ। ਆਰ ਜਿਹੜੀ ਜੋਤ ਮੰਦਰਾਂ ਵਿੱਚ ਜਗਦੀ ਏ ਨਾ, ਉਹ ਤੇਲ ਪਾਉਂਦੇ ਨੇ, ਉਹਨੂੰ ਤੇਲ ਨਾ ਸਮਝਣਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਲਹੂ ਬਣਦਾ ਹੈ। ਹੋਣਾ ਤੇ ਇਹ ਸੀ ਚਾਹੀਦਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹਿੰਦੂ ਧਰਮ ਬੜੀ ਸ਼ਾਨੋ ਸ਼ੌਕਤ ਨਾਲ ਮਨਾਉਂਦੇ, ਇਹ ਸਮਾਗਮ ਹੋਣੇ ਚਾਹੀਦੇ ਸੀ। ਪਰ ਜਦੋਂ ਕੰਮ ਨਿਕਲ ਜੇ, ਅਸੀਂ ਕਈ ਵਾਰੀ ਅਕ੍ਰਿਤਘਣ ਵੀ ਹੋ ਜਾਂਦੇ ਹਾਂ। ਹੁਣ ਜਦੋਂ ਸਮਾਂ ਆਇਆ, ਲੱਖਾਂ ਦੀ ਗਿਣਤੀ ਵਿੱਚ ਇਕੱਠ ਹੋ ਗਿਆ, ਜੱਲਾਦ ਨੇ ਬੜੀ ਜ਼ੋਰ ਨਾਲ ਵਾਰ ਕੀਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ, ਸੀਸ ਵੱਖ ਹੋ ਗਿਆ, ਧੜ ਵੱਖ ਹੋ ਗਈ। ਹਨੇਰੀ ਜਿਹੀ ਛਾ ਗਈ, ਹਰੇਕ ਨੂੰ ਭੱਜ ਦੌੜ ਮਚ ਗਈ ਵਿੱਚ ਹੁਣ ਪਤਾ ਨਹੀਂ ਕੀ ਵਰਤਣਾ। ਇਹ ਬਹੁਤ ਵੱਡੀ ਸਾਜ਼ਿਸ਼ ਸੀ ਵੀ ਇਹਦੇ ਵਿੱਚ ਦੋ ਵਾਰ ਨੇ, ਇੱਕ ਸਿੱਖਾਂ ਦਾ ਗੁਰੂ ਖਤਮ ਹੋ ਜਾਏਗਾ, ਉਹਨਾਂ ਦੀ ਸੋਚ ਸੀ, ਤੇ ਦੂਜੀ ਜਿਹੜੀ ਸਾਡੀ ਜਿਹੜੀ ਬਹੁਤ ਵੱਡੀ ਤਾਕਤ ਹੈ ਨਾ, ਲੋਕਾਂ ਨੂੰ ਪਤਾ ਲੱਗ ਜੇ ਵੀ ਅਸੀਂ ਆਪ ਕੁਝ ਵੀ ਕਰ ਸਕਦੇ ਹਾਂ। ਉਹਨਾਂ ਦਾ ਕਾਰਨ ਕੇਵਲ ਇਹ ਸੀ ਵੀ ਇਸਲਾਮ ਧਰਮ ਹੋਵੇ, ਬਾਕੀ ਸਭ ਖਤਮ। ਹੁਣ ਭਾਈ ਜੈਤਾ ਅੱਗੇ ਨੂੰ ਵਧਿਆ ਤੇ ਉਹਦੇ ਕੋਲ ਇੱਕ ਲੋਈ ਸੀ। ਹੁਣ ਦੇਖਿਓ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੋ ਆਉਂਦੇ ਨੇ, ਸਾਰੀਆਂ ਦਾਤਾਂ ਦਿੰਦੇ ਨੇ, ਅੱਜ ਧੜ ਵੱਖ ਹੈ, ਸੀਸ ਵੱਖ ਹੈ। ਭਾਈ ਜੈਤਾ ਜੀ ਨੇ ਚਾਰੇ ਪਾਸੇ ਨਿਗਾਹ ਮਾਰੀ, ਝੱਟ ਦੇਣੀ ਝੁਕਿਆ ਤੇ ਜਿਹੜੀ ਕੋਲ ਲੋਈ ਸੀ, ਕਪੜਾ ਸੀ ਨਾ, ਝੱਟ ਦੇਣੀ ਲਪੇਟਿਆ, ਬਗਲ ਵਿੱਚ ਦੱਬਿਆ ਤੇ ਜਿੱਧਰੋਂ ਦੇਖਿਆ ਵੀ ਇਧਰੋਂ ਕੁਛ ਹੈ, ਇਧਰੋਂ ਮੈਂ ਜਾ ਸਕਦਾ, ਉਧਰ ਨੂੰ ਦੌੜ ਗਏ। ਉਧਰ ਭਾਈ ਲੱਖੀ ਸਾਹਿਬ ਵਣਜਾਰਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਧੜ ਚੁੱਕਦੇ ਨੇ, ਉਹਨੂੰ ਗੱਡੇ ਵਿੱਚ ਪਾ ਲੈਂਦੇ ਨੇ। ਹੁਣ ਚਾਰੇ ਪਾਸੇ ਗੱਡੇ ਦੌੜਦੇ ਨੇ, ਕੱਚੇ ਰਸਤੇ ਸੀ, ਜਿਵੇਂ ਗੱਡੇ ਦੌੜਦੇ ਨੇ ਤੇ ਜਿਵੇਂ ਕੱਚਾ ਰਸਤਾ ਹੋਵੇ, ਮਿੱਟੀ ਧੂੜ ਉੜਦੀ ਏ, ਕਿਉਂਕਿ ਜਦੋਂ ਪਸ਼ੂ ਜਾਂਦੇ ਆ ਨਾ, ਫਿਰ ਜ਼ਿਆਦਾ ਮਿੱਟੀ ਧੂੜ ਉੜਦੀ। ਉਹ ਸਾਰੇ ਇੱਕ ਦੂਜੇ ਨੂੰ ਵੇਖਣ ਲੱਗੇ ਵੀ ਕਤਲ ਤੇ ਹੋਇਆ, ਸੀਸ ਵੀ ਧਰਤੀ ਤੇ ਡਿੱਗਾ, ਧੜ ਵੀ ਧਰਤੀ ਤੇ ਡਿੱਗੀ। ਪਲਾਂ ਵਿੱਚ ਨਾ ਸੀਸ ਦਾ ਪਤਾ ਲੱਗਾ ਤੇ ਨਾ ਧੜ ਦਾ ਪਤਾ ਲੱਗਾ। ਉਹ ਬਹੁਤ ਪਰੇਸ਼ਾਨ ਹੋ ਗਏ।
ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ ਉਹਨੂੰ ਸਹੀ ਤਰੀਕੇ ਨਾਲ ਸੰਸਕਾਰ ਕੀਤਾ ਜਾਏ। ਹੁਣ ਲੱਖੀ ਸ਼ਾਹ ਵਣਜਾਰਾ ਚਾਰੇ ਪਾਸੋਂ ਵੇਖ ਕੇ ਨਾ ਤੇ ਆਪਣੇ ਘਰ ਹੀ ਚਲਾ ਗਿਆ ਵੀ ਇੱਧਰ ਉੱਧਰ ਨਹੀਂ ਜਾਣਾ। ਬਹੁਤ ਵੱਡਾ ਘਰ ਸੀ। ਗੁਰੂ ਮਹਾਰਾਜ ਜੀ ਦੀ ਧੜ ਚੁੱਕੀ ਤੇ ਕਮਰੇ ਵਿੱਚ ਲੈ ਗਿਆ ਤੇ ਆਸ-ਪਾਸ ਕੋਈ ਵੀ ਨਹੀਂ। ਧੜ ਨੂੰ ਮੰਜੀ ਤੇ ਰੱਖਿਆ ਤੇ ਜਿਹੜਾ ਕੁਝ ਉਹ ਕਰ ਸਕਦਾ ਸੀ ਉਸਨੇ ਕੀਤਾ। ਤੇ ਉਸਨੇ ਕੀ ਕੀਤਾ ਜੀ? ਭਾਈ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਨੂੰ ਅੱਗ ਲਾ ਦਿੱਤੀ। ਅੱਗ ਲਾਈ ਤੇ ਘਰ ਤੋਂ ਬਾਹਰ ਆ ਕੇ ਖੜੇ ਹੋ ਗਏ, ਅੱਖਾਂ ਵਿੱਚ ਅਥਰੂ ਨੇ, ਸਰੀਰ ਕੰਬ ਰਿਹਾ ਹੈ ਵੀ ਦੁਨੀਆ ਨੂੰ ਜ਼ਿੰਦਗੀ ਦੇਣ ਵਾਲਾ ਅੱਜ ਕਿਹੜੇ ਹਾਲਾਤਾਂ ਵਿੱਚ ਪਿਆ। ਜਦੋਂ ਅੱਖਾਂ ਵਿੱਚ ਅਥਰੂ ਆਏ ਤੇ ਕੁਝ ਲੋਕ ਲੱਖੀ ਸ਼ਾਹ ਵਣਜਾਰੇ ਕੋਲ ਆ ਗਏ, ਕਹਿੰਦੇ ਲੱਖੀ ਸ਼ਾਹ ਜੀ ਵੀ ਤੁਹਾਡਾ ਨੁਕਸਾਨ ਹੋ ਗਿਆ ਤਾਂ ਰੋਂਦੇ ਹੋ। ਉਹ ਅੰਦਰੋਂ ਕਹਿਣ ਲੱਗਾ, ਉਹ ਕਾਹਦਾ ਨੁਕਸਾਨ ਹੋਇਆ? ਜਿਹੜਾ ਨੁਕਸਾਨ ਹੋਇਆ ਜ਼ਿੰਦਗੀ 'ਚ ਕਦੇ ਪੂਰਾ ਹੋਣ ਵਾਲਾ ਨਹੀਂ ਹੈ, ਨਹੀਂ ਪੂਰਾ ਹੋਣ ਵਾਲਾ ਹੈ। ਹੁਣ ਲੋਕ ਆ ਕੇ ਜਦੋਂ ਲੱਖੀ ਸ਼ਾਹ ਵਣਜਾਰੇ ਵੱਲ ਵੇਖਦੇ ਨੇ, ਉਹਦੀ ਅੱਖਾਂ ਵਿੱਚ ਅਥਰੂ ਨੇ ਤੇ ਵੇਖਣ ਵਾਲਿਆਂ ਦੀ ਅੱਖਾਂ ਵਿੱਚ ਵੀ ਅਥਰੂ ਆ ਗਏ ਵੀ ਘਰ ਵਿੱਚ, ਕਿਉਂਕਿ ਅਮੀਰ ਬਹੁਤ ਸੀ। ਲੋਕ ਵੇਖਣ ਵਾਲੇ ਤਾਂ ਇਹ ਵੇਖਦੇ ਨੇ ਉਹਦੀ ਅੱਖਾਂ ਵਿੱਚ ਪਾਣੀ, ਵੀ ਇਹਦੇ ਘਰ ਵਿੱਚ ਕੀਮਤੀ ਸਮਾਨ ਹੋਵੇਗਾ, ਸੋਨਾ ਚਾਂਦੀ ਜਾਇਦਾਦ ਹੋਵੇਗੀ, ਇਹ ਤਾਂ ਰੋਂਦੇ ਨੇ। ਉਹ ਅੰਦਰੋਂ ਅੰਦਰ ਲੱਖੀ ਸ਼ਾਹ ਵਣਜਾਰਾ ਕਹਿੰਦਾ, ਘਰ ਤੇ ਕੱਖ ਦਾ ਵੀ ਨਹੀਂ, ਪਰ ਜਿਹੜਾ ਉਹਦੇ ਵਿੱਚ ਬਲਦਾ ਏ ਨਾ, ਉਹ ਤੇ ਲੋਕ ਤੇ ਪਰਲੋਕ ਦਾ ਮਾਲਕ ਹੈ, ਉਹ ਤੇ ਲੋਕ ਤੇ ਪਰਲੋਕ ਦਾ ਮਾਲਕ ਹੈ। ਲੱਖੀ ਸ਼ਾਹ ਵਣਜਾਰਾ ਟਿਕ ਟਿਕੀ ਲਾ ਕੇ ਆਪਣੇ ਘਰ ਨੂੰ ਵੇਖੀ ਜਾਂਦਾ, ਹੇ ਗੁਰੂ ਤੇਗ ਬਹਾਦਰ ਮਹਾਰਾਜ ਜੀਓ, ਆਪ ਜੀ ਨੇ ਮੈਨੂੰ ਕਿਹੜੇ ਹਾਲਾਤਾਂ ਵਿੱਚ ਖੜਾ ਕਰ ਦਿੱਤਾ। ਤੁਹਾਡੀ ਕਿਰਪਾ ਨਾਲ ਕਮੀ ਨਹੀਂ ਸੀ ਮੇਰੇ ਕੋਲ, ਕੋਈ ਕਮੀ ਨਹੀਂ ਸੀ। ਜੇ ਕਮੀ ਸੀ ਤੇ ਹਾਲਾਤਾਂ ਦੀ ਕਮੀ ਸੀ, ਹਾਲਾਤਾਂ ਦੀ ਕਮੀ ਸੀ। ਉਧਰ ਭਾਈ ਜੈਤਾ ਸੀਸ ਨੂੰ ਲੈ ਕੇ ਜਦੋਂ ਤੁਰਿਆ ਨਾ ਜੀ, ਹੁਣ ਉਹ ਜਿਹੜਾ ਕਪੜਾ ਸੀ ਨਾ, ਲੋਈ ਸੀ, ਉਹ ਖੂਨ ਦੇ ਨਾਲ ਲਥਪਥ ਹੋ ਗਈ। ਉਹਨੂੰ ਜਿੱਧਰ ਨੂੰ ਰਸਤਾ ਮਿਲਿਆ ਤੇ ਦੌੜਦਾ ਗਿਆ, ਦੌੜਦਾ ਗਿਆ। ਜਦੋਂ ਥੱਕ ਜਾਂਦਾ ਤੇ ਉੱਚੇ ਥਾਂ ਤੇ ਗੁਰੂ ਮਹਾਰਾਜ ਜੀ ਦਾ ਸੀਸ ਟਿਕਾ ਦਿੰਦਾ ਤੇ ਥੋੜੀ ਦੇਰ ਆਰਾਮ ਕਰ ਲੈਂਦਾ। ਪੈਰਾਂ ਵਿੱਚ ਛਾਲੇ ਹੋ ਗਏ, ਪੈਰਾਂ ਵਿੱਚ ਛਾਲੇ ਹੋ ਗਏ। ਦਿੱਲੀ ਤੋਂ ਤੁਰਨਾ, ਵਿਖੜੇ ਰਾਹ ਨੇ ਤੇ ਮੰਜ਼ਲ ਦਾ ਪੂਰਾ ਨਹੀਂ ਪਤਾ, ਸਹੀ ਤਰੀਕੇ ਨਾਲ ਕਿਸੇ ਨੂੰ ਪੁੱਛ ਵੀ ਨਹੀਂ ਸਕਦੇ। ਹੁਣ ਜਿਹੜਾ ਕੋਈ ਸਾਹਮਣੇ ਬੰਦਾ ਦਿਸਦਾ ਸੀ ਨਾ ਤੇ ਭਾਈ ਜੈਤਾ ਖੱਬੇ ਸੱਜੇ ਹੋ ਜਾਂਦੇ ਸਨ।
ਆਖਰ ਪਹੁੰਚਦੇ ਪਹੁੰਚਦੇ ਆਨੰਦਪੁਰ ਸਾਹਿਬ ਪਹੁੰਚ ਗਏ। ਜਦੋਂ ਆਨੰਦਪੁਰ ਸਾਹਿਬ ਪਹੁੰਚੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸੁਨੇਹਾ ਲਵਾਇਆ ਭਾਈ ਜੈਤਾ ਜੀ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹੋ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਹਾਜ਼ਰ ਹੈ। ਹਜੇ ਅਨੰਦਪੁਰ ਸਾਹਿਬ ਕਿਸੇ ਨੂੰ ਇਸ ਗੱਲ ਦਾ ਨਹੀਂ ਸੀ ਪਤਾ, ਪੂਰੀ ਗੱਲ ਦਾ ਨਹੀਂ ਪਤਾ ਸੀ। ਚਾਰੇ ਪਾਸੇ ਸ਼ੋਰ ਪੈ ਗਿਆ ਵੀ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦ ਹੋ ਗਏ। ਅਸੀਂ ਤਾਂ ਗੁਰੂ ਮਹਾਰਾਜ ਨੂੰ ਕਹਿੰਦੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸੀ। ਤੇ ਕਹਿੰਦੇ ਵੀ ਮੈਂ ਕੀ ਲੈਣਾ ਦੇਣਾ ਤੇਰੇ ਧਰਮ ਤੋਂ, ਮੈਂ ਤੇ ਆਪਣੀ ਜਾਨ ਬਚਾਵਾਂ। ਕਹਿੰਦੇ ਜਾਨ ਹੈ ਤੇ ਜਹਾਨ ਹੈ, ਇਹ ਬੁਜ਼ਦਿਲੀ ਹੈ। ਉਹ ਜਾਨ ਤੇ ਅੱਜ ਵੀ ਜਾਣੀ, ਜਾਨ ਕੱਲ੍ਹ ਨੂੰ ਵੀ ਜਾਣੀ। ਇਹ ਜਾਨ ਜੇ ਕਿਸੇ ਲਈ ਕੁਰਬਾਨ ਹੋ ਜੇ ਨਾ, ਉਹ ਨਾ ਅੱਜ ਮਰਦਾ ਤੇ ਨਾ ਉਹ ਕੱਲ੍ਹ ਮਰਦਾ। ਉਹ ਤੇ ਅਮੀਰ ਸ਼ਹੀਦ ਥੋੜਾ ਮਰਿਆ ਕਰਦੇ ਨੇ, ਸ਼ਹੀਦ ਨਹੀਂ ਕਦੇ ਮਰਦੇ, ਸ਼ਹੀਦ ਤੇ ਅਮਰ ਨੇ। ਸੁਨੇਹਾ ਲੱਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਆਏ। ਭਾਈ ਜੈਤਾ ਜੀ ਨੇ ਦੋਨੋਂ ਹੱਥਾਂ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਪਕੜਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਆਏ, ਹਜੇ ਉਮਰ ਕਿਤਨੀ ਜੀ? 9 ਸਾਲ। ਕਹਿਣ ਲੱਗੇ ਜੀ ਆ ਕੀ? ਇਹ ਕਹਿੰਦੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਹੈ। ਕਹਿੰਦੇ ਇਹਨਾਂ ਹਾਲਾਤਾਂ ਵਿੱਚ, ਕਹਿੰਦੇ ਕੋਈ ਗਰੀਬ ਤੋਂ ਗਰੀਬ ਮਰ ਜੇ, ਉਹ ਤੇ ਮਰਨ ਤੋਂ ਬਾਅਦ 5, 4, 10, 20, 100 ਬੰਦੇ ਹੁੰਦੇ ਨੇ। ਇੱਥੇ ਗੁਰੂ ਨਾਨਕ ਦੀ ਨੌਵੀਂ ਜੋਤ ਤੂੰ ਕੱਲਾ ਹੀ ਲਈ ਆਉਂਦਾ ਏ, ਤੈਨੂੰ ਉੱਥੇ ਹੋਰ ਕੋਈ ਨਹੀਂ ਮਿਲਿਆ? ਉਹ ਕਹਿਣ ਲੱਗੇ ਦਾਤਾ ਮਿਲੇ ਤੇ ਬੜੇ ਸੀ, ਪਰ ਯਕੀਨ ਕਰਨਾ ਔਖਾ ਸੀ। ਮੈਨੂੰ ਯਕੀਨ ਨਹੀਂ ਸੀ ਹੁੰਦਾ ਕਿਸੇ ਤੇ ਵੀ ਮੈਂ ਕਿਸੇ ਨੂੰ ਆਵਾਜ਼ ਦਿਆਂ ਤੇ ਉਹੀ ਵੈਰੀ ਨਿਕਲ ਆਏ, ਉੱਥੇ ਨਹੀਂ ਮੈਨੂੰ ਪਤਾ ਲੱਗਦਾ ਸੀ। ਕਹਿੰਦੇ ਹੋਰ? ਕਹਿੰਦੇ ਲੱਖਾਂ ਦਾ ਇਕੱਠ ਸੀ। ਕਹਿੰਦੇ ਲੱਖਾਂ ਵਿੱਚ ਤੈਨੂੰ ਆਪਣਾ ਕੋਈ ਨਾ ਨਜ਼ਰ ਆਇਆ? ਕਹਿਣ ਲੱਗੇ ਜੀ ਕੋਈ ਨਜ਼ਰ ਨਹੀਂ ਆਇਆ, ਸਿੱਖ ਸੀ ਪਰ ਮੈਂ ਵਿਸ਼ਵਾਸ ਕਿਸੇ ਤੇ ਨਹੀਂ ਵੀ ਕੀਤਾ। ਪਤਾ ਨਹੀਂ ਕਿਹੜੇ ਰੂਪ ਵਿੱਚ ਕਿਹੜਾ ਬੰਦਾ ਆ ਕੇ ਖਲੋ ਜਾਏ, ਮੈਂ ਸੋਚਿਆ ਵੀ ਨਹੀਂ। ਅੱਜ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਬਚਾਉਣਾ ਸਭ ਤੋਂ ਕੀਮਤੀ ਗੱਲ ਹੈ। ਕਹਿਣ ਲੱਗੇ ਮੈਂ ਲੱਖਾਂ ਦੇ ਇਕੱਠ ਵਿੱਚੋਂ ਨਿਕਲਿਆ, ਉਹਨੂੰ ਆਪਣਾ ਨਜ਼ਰ ਨਹੀਂ ਮੈਨੂੰ ਕੋਈ ਆਇਆ। ਉੱਥੇ ਫਿਰ ਵੀਰ ਰਸ ਵਿਸਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਗੱਲ ਕਹੀ ਸੀ, ਇੱਕ ਗੱਲ ਕਹੀ। ਕਹਿਣ ਲੱਗੇ ਭਾਈ ਜੈਤਾ ਜੀ, ਇੱਕ ਗੱਲ ਦਾ ਖਿਆਲ ਰੱਖਿਓ, ਕੋਈ ਸਮਾਂ ਆਏਗਾ, ਇੱਕ ਐਸਾ ਪੰਥ ਸਾਜਾਂਗੇ, ਇੱਕ ਵਿੱਚ ਨਹੀਂ, ਹਜ਼ਾਰਾਂ ਵਿੱਚ ਨਹੀਂ, ਜੇ ਲੱਖਾਂ ਵਿੱਚ ਖੜਿਆ ਹੋਏਗਾ, ਉਹਦੀ ਪਹਿਚਾਣ ਹੋਵੇਗੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅੰਸ਼ ਵੰਸ਼ ਹੈ।
ਖਾਲਸੇ ਨੂੰ ਐਵੇਂ ਨਹੀਂ ਰੁਤਬਾ ਦਿੱਤਾ। 9 ਸਾਲ ਦੀ ਉਮਰ ਵਿੱਚ ਕਿਹਾ ਸੀ ਤੇ ਤਕਰੀਬਨ 20-25 ਸਾਲ ਲੱਗੇ ਬਾਅਦ ਵਿੱਚ, ਜਦੋਂ 1699 ਦੀ ਵਿਸਾਖੀ ਨੂੰ ਅੰਮ੍ਰਿਤ ਦੀ ਦਾਤ ਦਿੱਤੀ, 1675 ਵਿੱਚ ਸ਼ਹੀਦ ਹੋਏ ਗੁਰੂ ਤੇਗ ਬਹਾਦਰ ਮਹਾਰਾਜ। ਕਦੇ ਆਪਣੇ ਦਿਲਾਂ ਤੇ ਹੱਥ ਰੱਖ ਕੇ ਵੇਖੋ, ਇੱਕ ਪੁੱਤਰ 9 ਸਾਲ ਦਾ ਹੋਵੇ ਤੇ ਪਿਤਾ ਚਲਾ ਗਿਆ, ਮਾਂ ਗੁਜਰੀ ਵੀ ਆ ਗਈ। ਕਹਿੰਦੇ ਕੀ ਹੋਇਆ? ਕਹਿੰਦੇ ਪਿਤਾ ਬੜੇ ਅਜੀਬ ਰੂਪ ਵਿੱਚ ਨੇ। ਕੋਈ ਐਸਾ ਸਰੀਰ ਹੈ ਜਿਹਦਾ ਦੋ ਥਾਂ ਸੰਸਕਾਰ ਹੋਇਆ ਹੋਵੇ? ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੰਸਕਾਰ ਹੋਇਆ ਸੀਸ ਦਾ, ਇੱਕ ਧੜ ਦਾ ਜਿਹੜਾ ਸੰਸਕਾਰ ਹੋਇਆ ਦਿੱਲੀ ਚਾਂਦਨੀ ਚੌਕ ਗੁਰਦੁਆਰੇ ਦੋਨੋਂ ਸੀਸਗੰਜ ਸਾਹਿਬ ਨੇ। ਜਿੱਥੇ ਵੀ ਜਾਂਦੇ ਹੋ ਨਾ ਧਾਰਮਿਕ ਸਥਾਨਾਂ ਤੇ, ਉੱਥੇ 2 ਮਿੰਟ ਖੜ ਕੇ ਨਾ ਇੱਕ ਵਾਰੀ ਆਪਣੇ ਨੇਤਰਾਂ ਨੂੰ ਬੰਦ ਕਰਕੇ ਅੰਦਰੋਂ ਆਪਣੇ ਆਪ ਨੂੰ ਖੋਲ ਕੇ ਉਸ ਦ੍ਰਿਸ਼ ਨੂੰ ਸਾਹਮਣੇ ਲਿਆ ਕੇ ਨਾ ਇੱਕ ਵਾਰੀ ਮਹਿਸੂਸ ਕਰਿਓ ਵੀ ਜਦੋਂ ਗੁਰੂ ਤੇ ਵਾਰ ਕੀਤਾ ਹੋਵੇਗਾ, ਧੜ ਸੀਸ ਵੱਖ ਹੋਏ ਹੋਣਗੇ। ਜਦੋਂ ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਹੋਵੇਗਾ, ਆਖਰ ਉਹ ਵੀ ਤੇ ਕਿਸੇ ਮਾਂ ਦੇ ਜਾਏ ਸੀ ਨਾ, ਪਰ ਉਹਨਾਂ ਨੇ ਦੂਜਿਆਂ ਨੂੰ ਜਿਉਂਦਿਆਂ ਰੱਖਣ ਲਈ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ, ਆਪਣੇ ਆਪ ਨੂੰ ਕੁਰਬਾਨ ਕੀਤਾ ਤੇ ਭਾਈ ਜੇਤੇ ਨੂੰ ਆਪਣੀ ਗਲਵੱਕੜੀ ਵਿੱਚ ਲਾਇਆ। ਤੇ ਪਤਾ ਕੀ ਕਿਹਾ ਸੀ ਉਸ ਵੇਲੇ ਫਿਰ? ਕਹਿੰਦੇ, ਰੰਗ ਰੇਟਾ ਗੁਰੂ ਕਾ ਬੇਟਾ। ਕਹਿੰਦੇ ਤੂੰ ਬਹੁਤ ਵੱਡਾ ਉਪਕਾਰ ਕੀਤਾ, ਤੂੰ ਅੱਜ ਆ ਮੇਰੀ ਗਲਵੱਕੜੀ ਵਿੱਚ ਆ। ਤੇ ਆਪਣੀ ਗਲਵੱਕੜੀ ਵਿੱਚ ਲੈ ਕੇ ਗੁਰੂ ਨੇ ਅਸੀਸ ਦਿੱਤੀ। ਕਹਿੰਦੇ ਰੰਗ ਰੇਟਾ ਗੁਰੂ ਕਾ ਬੇਟਾ। ਹੁਣ ਅੰਮ੍ਰਿਤ ਦੀ ਦਾਤ ਅਸੀਂ ਕਹੀ ਤੇ ਜਾਂਦੇ ਹਾਂ। ਹੁਣ ਗੁਰੂ ਨੇ ਕਿਹਾ ਨਾ ਬਈ ਕੋਈ ਗੱਲ ਨਹੀਂ, ਸਮਾਂ ਆਏਗਾ ਇੱਕ ਐਸਾ ਪੰਥ ਸਾਜਾਂਗੇ, ਉਸ ਪੰਥ ਵਿੱਚ ਸਭ ਚੀਜ਼ਾਂ ਦੁਨੀਆ ਨਾਲੋਂ ਵੱਖਰੀ ਹੋਵੇਗੀ। ਕਿਸੇ ਫਕੀਰ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਕੋਈ ਫਕੀਰ ਮਿਲਿਆ, ਇਹ ਅਖੀਰ ਦੀ ਗੱਲ ਹੈ। ਜਦੋਂ ਕਿਹਾ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੁੱਛਿਆ, ਕਹਿੰਦੇ ਹੇ ਦਾਤਾਰ ਪਾਤਸ਼ਾਹ, ਤੈਨੂੰ ਕਿਹੜੀ ਚੀਜ਼ ਪਿਆਰੀ ਲੱਗਦੀ ਹੈ? ਕੋਈ ਚੀਜ਼ ਤੇ ਤੈਨੂੰ ਪਿਆਰੀ ਲੱਗਦੀ ਹੋਵੇਗੀ ਨਾ? ਕਹਿੰਦੇ ਹਾਂ ਲੱਗਦੀ ਹੈ। ਕਹਿੰਦੇ ਕਿਹਦੇ ਨਾਲ ਪਿਆਰ ਤੇਰਾ ਦੱਸੀ ਦਸਮੇਸ਼ ਪਿਤਾ। ਫਕੀਰ ਗੱਲ ਕਰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਕਹਿਣ ਲੱਗੇ ਕਿਹਦੇ ਨਾਲ ਪਿਆਰ ਤੇਰਾ ਦੱਸੀ ਦਸਮੇਸ਼ ਪਿਤਾ, ਆਏ ਕੇ ਫਕੀਰ ਇੱਕ ਅਰਜ਼ ਗੁਜ਼ਾਰਦਾ। ਇੱਕ ਫਕੀਰ ਨੇ ਅਰਜ਼ ਗੁਜ਼ਾਰੀ, ਇੱਕ ਬੇਨਤੀ ਕੀਤੀ।
ਇਹ ਸਮਾਂ ਬੜਾ ਅਲੌਕਿਕ ਹੈ, ਅਖੀਰ ਦਾ ਸਮਾਂ ਹੈ।
ਸਮਾਂ ਹੈ।
ਜਦੋਂ ਪੁੱਤਰ ਵੀ ਸ਼ਹੀਦ ਹੋ ਗਏ, ਪਿਤਾ ਵੀ ਚਲਾ ਗਿਆ, ਮਾਂ ਵੀ ਚਲੀ ਗਈ, ਅਨੰਦਪੁਰ ਵੀ ਚਲਾ ਗਿਆ।
ਮਾਂ ਵੀ ਚਲੀ ਗਈ, ਚਲਾ ਗਿਆ।
ਅਨੰਦਪੁਰ ਨੂੰ ਮਹਾਰਾਜ ਜੀ ਨੇ ਬੜੇ ਲਾਡਾਂ ਦੇ ਨਾਲ ਵਸਾਇਆ ਸੀ।
ਬੜੇ ਆਇਆ ਸੀ।
ਇਹਦਾ ਨਾਂ ਪਹਿਲਾਂ ਚੱਕ ਨਾਨਕੀ ਸੀ, ਬਾਅਦ ਵਿੱਚ ਇਹਦਾ ਨਾਂ ਅਨੰਦਪੁਰ ਸਾਹਿਬ ਪਿਆ। ਇਹ ਆਨੰਦਾਂ ਦੀ ਪੁਰੀ ਹੈ।
ਦੀ ਹੈ।
ਇਹ ਆਨੰਦਾਂ ਦੀ ਪੁਰੀ, ਜਿਹੜਾ ਵੀ ਇੱਥੇ ਆਉਂਦਾ ਆਨੰਦ ਵਿੱਚ ਰਹਿੰਦਾ। 8 ਮਹੀਨੇ ਘੇਰਾ ਪਿਆ ਰਿਹਾ, ਪੱਤਿਆਂ ਨੂੰ ਖਾ ਗੁਜ਼ਾਰਾ ਕੀਤਾ, ਕਹਿੰਦੇ ਆਨੰਦ ਵਿੱਚ ਹੈ।
ਆ ਰਿਹਾ ਆਨੰਦ ਵਿੱਚ ਹੈ।
ਪੱਤੇ ਮੁੱਕ ਗਏ, ਉਹਨਾਂ ਦਰਖਤਾਂ ਦੇ ਛਿੱਲੜ ਉਤਾਰੇ ਤੇ ਖਾ ਕੇ ਕਹਿੰਦੇ ਕਿਆ ਬਾਤ ਹੈ, ਉਹ ਡੋਲੇ ਥੋੜਾ।
ਗਏ ਕਿਆ ਬਾਤ ਹੈ, ਥੋੜਾ।
ਕਹਿੰਦੇ ਕਿਹਦੇ ਨਾਲ ਪਿਆਰ ਤੇਰਾ ਦੱਸੀ ਦਸਮੇਸ਼ ਪਿਤਾ, ਆਏ ਕੇ ਫਕੀਰ ਇੱਕ ਅਰਜ ਗੁਜ਼ਾਰਦਾ।
ਪਿਤਾ ਦਾ
ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਫਕੀਰ ਨੂੰ ਇੱਕ ਜਵਾਬ ਦਿੰਦੇ ਨੇ।
ਜਵਾਬ ਦਿੰਦੇ।
ਉਹ ਕਹਿਣ ਲੱਗੇ, ਪਿਤਾ ਨਾਲ ਪਿਆਰ ਹੁੰਦਾ ਦਿੱਲੀ ਵੱਲ ਤੋਰਦਾ ਨਾ।
ਤੋਰਦਾ ਨਾ,
ਜੇ ਮੈਨੂੰ ਬਹੁਤਾ ਪਿਆਰ ਹੁੰਦਾ ਨਾ, ਮੈਂ ਪਿਤਾ ਨੂੰ ਦਿੱਲੀ ਵੱਲ ਨਾ ਤੋਰਦਾ।
ਤੋਰਦਾ।
ਪਿਤਾ ਨਾਲ ਪਿਆਰ ਹੁੰਦਾ ਦਿੱਲੀ ਵੱਲ ਤੋਰਦਾ ਨਾ, ਪੁੱਤਾਂ ਨਾਲ ਪਿਆਰ ਹੁੰਦਾ ਜੰਗ ਵਿੱਚ ਵਾਰਦਾ ਨਾ।
ਵਾਰਦਾ।
ਮੈਂ ਆਪਣੇ ਪੁੱਤਰਾਂ ਨੂੰ ਆਪਣੇ ਹੱਥੀਂ ਜੰਗ ਵਿੱਚ ਭੇਜਿਆ, ਮੈਂ ਰੋਕਿਆ ਨਹੀਂ ਉਹਨਾਂ ਨੂੰ, ਕਿਉਂਕਿ ਲੋੜ ਸੀ ਉਸ ਵੇਲੇ।
ਭੇਜਿਆ, ਵੇਲੇ ਤੋਰਿਆ।
ਮੈਂ ਆਪਣੇ ਪੁੱਤਰਾਂ ਨੂੰ ਤੋਰਿਆ। ਕਹਿੰਦੇ ਪੁੱਤਾਂ ਨਾਲ ਪਿਆਰ ਹੁੰਦਾ ਜੰਗ ਵਿੱਚ ਤੋਰਦਾ ਨਾ, ਮਾਇਆ ਨਾਲ ਪਿਆਰ ਹੁੰਦਾ ਨਦੀਆਂ 'ਚ ਰੋੜਦਾ ਨਾ।
ਰੋੜਦਾ ਨਾ।
ਜਦੋਂ ਕਲੇਸ਼ ਪਿਆ ਨਾ ਤੇ ਬਹੁਤ ਧਨ ਗੁਰੂ ਮਹਾਰਾਜ ਜੀ ਨੇ ਨਦੀ ਵਿੱਚ ਰੋੜ ਦਿੱਤਾ ਸੀ, ਵਗਾ ਮਾਰਿਆ ਸੀ।
ਜਦੋਂ ਮਾਰਿਆ,
ਇਹ ਜੇ ਲੜਾਈ ਦਾ ਕਾਰਨ ਬਣ ਜਾਏ ਫਿਰ ਘਰੇ ਨਹੀਂ ਵਧੀਆ ਲੱਗਦਾ, ਇਹਨੂੰ ਰੋੜ ਦਿਓ।
ਰੋੜ ਦਿਓ।
ਉਹ ਕਹਿੰਦੇ ਮੈਂ ਤੇ ਮਾਇਆ ਵੀ ਨਹੀਂ ਰੱਖੀ।
ਮਾਇਆ ਵੀ ਨਹੀਂ ਰੱਖੀ।
ਕਹਿੰਦੇ ਪੁਰੀ ਨਾਲ ਪਿਆਰ ਹੁੰਦਾ ਆਨੰਦ ਨਾ ਵਿਸਾਰਦਾ, ਤੇ ਪੁਰੀ ਦਾ ਆਖਰੀ ਅਰਥ ਹੈ ਆਨੰਦਪੁਰ ਸਾਹਿਬ।
ਆਨੰਦ
ਕਹਿੰਦੇ ਮੈਂ ਤੇ ਉਹ ਵੀ ਛੱਡ ਦਿੱਤਾ।
ਦਿੱਤਾ।
ਫਿਰ ਕਹਿੰਦੇ ਹੱਸ ਬੋਲੇ ਸ੍ਰੀ ਦਸਮੇਸ਼ ਪਿਤਾ, ਅੰਮ੍ਰਿਤ ਪਿਆਰੇ ਮੈਨੂੰ ਖੰਡੇ ਦੀ ਧਾਰ ਦਾ।
ਦਾ।
ਜੇ ਮੈਨੂੰ ਕੁਝ ਪਿਆਰਾ ਏ ਨਾ, ਉਹ ਅੰਮ੍ਰਿਤ ਦੀ ਦਾਤ ਹੈ ਜਿਹੜੀ ਮੈਂ ਆਪਣੇ ਸਿੱਖਾਂ ਨੂੰ ਦੇਣੀ ਏ।
ਹੈ ਦੇਣੀ ਏ।
ਔਰ ਸੱਚਮੁੱਚ ਜਿਨ੍ਹਾਂ ਨੇ ਅੰਮ੍ਰਿਤ ਛਕਾਇਆ ਨਾ ਜੀ,
ਆਇਆ ਨਾ,
ਜਿਨ੍ਹਾਂ ਨੇ ਮਨ ਕਰਕੇ ਛਕ ਲਿਆ ਬਈ ਮੇਰੀ ਜ਼ਿੰਦਗੀ ਅੱਜ ਤੋਂ ਸ਼ੁਰੂ ਹੈ, ਹੁੰਦੀ ਵੀ ਉਸੇ ਦਿਨ ਤੋਂ। ਪੰਜ ਕਕਾਰ ਪਾਣ ਦਾ ਕਾਰਨ ਇਹ ਨਹੀਂ ਬਈ ਮੈਂ ਸੰਪੂਰਨ ਹੋ ਗਿਆ।
ਹੋ ਗਿਆ।
ਮਹਾਰਾਜ ਕਹਿੰਦੇ ਬਿਲਕੁਲ ਵੀ ਨਹੀਂ, ਉਹ ਸੰਪੂਰਨ ਨਹੀਂ।
ਬਿਲਕੁਲ ਵੀ ਨਹੀਂ, ਪੂਰਨ ਨਹੀਂ।
ਕਹਿੰਦੇ ਜੀ ਫੇਰ ਕੀ? ਕਹਿੰਦੇ ਅੱਜ ਤੇ ਦਾਖਲਾ ਹੋਇਆ, ਦਾਖਲੇ ਨਾਲ ਕੋਈ ਬੰਦਾ ਸੰਪੂਰਨ ਨਹੀਂ ਹੋ ਜਾਂਦਾ।
ਹੋਇਆ,
ਹਜੇ ਤੇ ਉਹਦਾ ਦਾਖਲਾ ਹੋਇਆ, ਹਜੇ ਤੂੰ ਉਹ ਨੇਮ ਤੇ ਤੁਰਨਾ ਹੈ।
ਹੋਇਆ, ਸੁਣਾ ਹੈ।
ਤੇ ਫਿਰ ਗੁਰੂ ਮਹਾਰਾਜ ਜੀ ਨੇ ਕੀ ਕਿਹਾ ਸੀ ਜੀ? ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹੋ ਸਦ ਸਦ ਸੰਗਾ।
ਮੇਰੋ ਮੈਂ ਹੂੰ ਕਿ ਹੋ
ਕਲ ਦੇ ਦੀਵਾਨਾਂ ਵਿੱਚ ਹੁਣ ਜਿਹੜੀ ਗੱਲ ਕਹੀ ਸੀ ਵੀ ਇੱਕ ਪੰਥ ਸਾਜਾਂਗੇ, ਦੁਨੀਆ ਨਾਲੋਂ ਵੱਖ ਹੋਵੇਗਾ।
ਵਿੱਚ
ਕੱਲ੍ਹ ਦੇ ਦੀਵਾਨਾਂ ਵਿੱਚ ਆਪਾਂ ਸਾਂਝ ਕਰਾਂਗੇ ਕਿ ਬਹੁਤ ਵੱਡਾ ਪੰਡਾਲ ਲਾਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਘਰੋਂ ਘਰੀ ਸੁਨੇਹੇ ਭੇਜੇ, ਘਰੋਂ ਘਰੀ ਹਰੇਕ ਦੀ ਡਿਊਟੀ ਲਾ ਦਿੱਤੀ, ਕੋਈ ਸਿੱਖ ਰਹਿ ਨਾ ਜਾਏ। ਉਦੋਂ 80,000 ਦਾ ਇਕੱਠ ਸੀ ਜਦੋਂ ਅੰਮ੍ਰਿਤ ਦੀ ਦਾਤ ਦਿੱਤੀ, ਵੱਡੇ ਵੱਡੇ ਤੰਬੂ ਲਵਾਏ ਸੀ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਉਸ ਤੰਬੂ ਤੋਂ ਬਾਹਰ ਆਉਂਦੇ ਨੇ, ਖੁੱਲੇ ਪੰਡਾਲ ਵਿੱਚ ਉੱਚੀ ਆਵਾਜ਼ ਆਪਣੇ ਸਿੱਖਾਂ ਨੂੰ ਦਿੰਦੇ ਨੇ, ਇੱਕ ਵਾਰ ਤੇ ਹਾਹਾਕਾਰ ਮਚ ਗਿਆ ਵੀ ਜ਼ਿੰਦਗੀ ਦੇਣ ਵਾਲਾ ਜ਼ਿੰਦਗੀ ਮੰਗ ਕਿਵੇਂ ਰਿਹਾ ਹੈ। ਕੱਲ੍ਹ ਦੇ ਦੀਵਾਨਾਂ ਵਿੱਚ ਸਾਂਝ ਕਰਾਂਗੇ। ਗੁਰੂ ਮਹਾਰਾਜ ਸਭਨਾਂ ਨੂੰ ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ ਜੀ। ਆਪ ਜੀ ਇਸੇ ਤਰ੍ਹਾਂ ਵੱਧ ਤੋਂ ਵੱਧ ਗਿਣਤੀ ਵਿੱਚ ਹਾਜ਼ਰ ਹੋਵੋ। ਇੱਕ ਇਹੀ ਸਮਾਂ ਐਸਾ ਹੈ, ਕਈ ਵਾਰੀ ਸਾਡਾ ਮਨ ਬਹੁਤ ਭਟਕਿਆ ਹੁੰਦਾ ਹੈ, ਪਰ ਗੁਰੂ ਦੇ ਦਰ ਤੇ ਆ ਕੇ ਗੁਰਬਾਣੀ ਦੀ ਤੁਕ, ਕਿਸੇ ਦਾ ਜੀਵਨ ਨੂੰ ਵੇਖ ਕੇ, ਕਿਸੇ ਨੇ ਤੁਹਾਡੇ ਨਾਲ 2 ਮਿੰਟ ਦੀ ਗੱਲ ਕਰ ਲਈ, ਉਹ ਤੁਹਾਡੇ ਅੰਦਰ ਦੇ ਖਿਆਲਾਤ ਬਦਲ ਜਾਂਦੇ ਨੇ। ਗੁਰੂ ਘਰ ਅਸੀਂ ਤਾਂ ਹੀ ਆਉਂਦੇ ਹਾਂ ਵੀ ਰੋਜ਼ ਗੁਰੂ ਘਰ ਆਇਆ ਕਰੋ, ਨੇਮ ਨਾਲ ਆਇਆ ਕਰੋ। ਜਿਹੜੇ ਨੇਮ ਨਾਲ ਗੁਰੂ ਦੇ ਦਰ ਤੇ ਆਉਂਦੇ ਆ ਨਾ, ਉਹਨਾਂ ਨੂੰ ਮਹਾਰਾਜ ਲੋਕ ਦੇ ਨਹੀਂ ਪਰਲੋਕ ਦੇ ਵੀ ਸੁੱਖ ਦਿੰਦੇ ਨੇ। ਉੱਥੇ ਪਰਲੋਕ ਦੇ ਸੁੱਖ ਵੀ ਦਿੰਦੇ ਨੇ। ਇੱਥੇ ਮੈਂ ਤੇਰੇ ਨਾਲ ਹਾਂ ਤੇ ਚਿੰਤਾ ਨਾ ਕਰੀ, ਮਾਲਕ ਦੇ ਦਰ ਤੇ ਤੇਰੇ ਨਾਲ ਖਲੋ ਕੇ ਤੇਰੀ ਮੈਂ ਇੱਜ਼ਤ ਨੂੰ ਆਂਚ ਨਹੀਂ ਆਣ ਦੇਣੀ, ਤੇਰੇ ਨਾਲ ਖਲੋ ਕੇ ਕਹਾਂਗਾ ਵੀ ਇਹ ਜੀਵਨ ਵਾਲਾ ਹੈ, ਇਹਨੇ ਕਰਮ ਕੋਈ ਐਸਾ ਨਹੀਂ ਕੀਤਾ ਜਿਸ ਕਰਮ ਕਰਕੇ ਇਸ ਬੰਦੇ ਨੂੰ ਸਜ਼ਾ ਦਿੱਤੀ ਜਾਏ। ਉੱਥੇ ਜਿਹੜਾ ਵਿਚੋਲਾ ਏ ਨਾ, ਆਹ ਦੁਨੀਆ ਵੀ ਤੇ 100 ਵਿਚੋਲੇ ਤਿਆਰ ਨੇ, ਲਾਲਚ ਵਿੱਚ ਆ ਜਾਂਦੇ ਨੇ, ਪੈਸੇ ਦੇ ਦਿਓ ਤਾਂ, ਰਿਸ਼ਤੇਦਾਰੀ ਕਰਕੇ ਤਾਂ, ਪਰ ਉੱਥੇ ਵਿੱਚ ਨਾ ਕੋਈ ਕਰ ਸਕੈ ਕਿਸ ਤੈ ਰੋਵੈ ਰੋਜ਼। ਉੱਥੇ ਕੋਈ ਵਿਚੋਲਾ ਥੋੜਾ, ਉੱਥੇ ਵਿਚੋਲਾ ਹੈ ਤੇ ਗੁਰੂ, ਜਿਨ੍ਹਾਂ ਨੇ ਗੁਰੂ ਨੂੰ ਗੁਰੂ ਜਾਣ ਕੇ ਸੇਵਾ ਕੀਤੀ ਹੋਵੇ। ਨਾਮ, ਬੰਦਗੀ, ਸੇਵਾ, ਸਿਮਰਨ, ਇਹ ਨਾਲ ਨਿਭਣ ਵਾਲੀਆਂ ਵਸਤੂਆਂ ਨੇ ਜੀ। ਗੁਰੂ ਮਹਾਰਾਜ ਆਪ ਸਮੂਹ ਸੰਗਤਾਂ ਨੂੰ ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ, ਸਭਨਾਂ ਨੂੰ ਆਪਣੇ ਦਰੋਂ ਕਰੋ ਨਾਮਦਾਨ, ਗੁਰਸਿੱਖੀ ਜੀਵਨ ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ ਜੀ। ਜਿਵੇਂ ਪਿਛਲੇ ਦਿਨੀ ਆਪਾਂ ਇੱਕ ਬੇਨਤੀ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਕੀਤੀ ਸੀ ਕਿ ਭਾਈ ਹਰਨਾਮ ਸਿੰਘ ਜੀ ਲਈ ਆਪਾਂ ਕੁਝ ਪੈਸੇ ਇਕੱਠੇ ਕੀਤੇ ਨੇ, ਉਹਦੇ ਵਿੱਚ 3300 ਰੁਪਈਆ ਸੁਖਮਨੀ ਸੇਵਾ ਸੁਸਾਇਟੀ ਉਹਨਾਂ ਬੀਬੀਆਂ ਵੱਲੋਂ ਇਕੱਠਾ ਕਰਕੇ ਦਿੱਤਾ ਗਿਆ ਹੈ। ਤਕਰੀਬਨ 5400 5500 ਰੁਪਈਆ ਇਕੱਠਾ ਹੋਇਆ ਹੈ। ਅਜੇ ਥੋੜੇ ਜਿਹੇ ਪੈਸੇ ਹੋਰ ਨੇ, ਘੱਟੋ ਘੱਟ ਇਹਦੀ ਤਨਖਾਹ ਪੂਰੀ ਹੋ ਜੇ।
ਆਪਾਂ ਨੂੰ ਨਹੀਂ ਜ਼ੋਰ ਪੈਣਾ 100-100, 200-200 ਰੁਪਏ ਦੇ ਕੇ, ਪਰ ਜਿਸ ਨੂੰ ਇੱਕ ਵਾਰੀ ਇਕੱਠਿਆਂ ਮਿਲਦੇ ਆ ਨਾ, ਉਹਨੂੰ ਥੋੜ੍ਹਾ ਜਿਹਾ ਲੱਗੇਗਾ ਵੀ ਮੇਰੇ ਪਰਿਵਾਰ ਦਾ ਕੁਝ ਵਸੀਲਾ ਹੋ ਜਾਏਗਾ। ਸੋ ਗੁਰੂ ਮਹਾਰਾਜ ਮਿਹਰ ਰਹਿਮਤ ਭਰਿਆ ਹੱਥ ਰੱਖਣ ਜੀ। ਗੁਰੂ ਨਾਨਕ ਮਹਾਰਾਜ ਜੀ ਦਾ ਪਾਵਨ ਗੁਰਪੁਰਬ ਆ ਰਿਹਾ ਹੈ। ਆਪਾਂ ਇਸ ਵਿਸ਼ੇ ਨੂੰ ਜਦੋਂ ਸਮਾਪਤ ਹੋਣਾ ਹੈ, ਪਰਸੋਂ ਤੱਕ ਕਰਾਂਗੇ ਇਹਨੂੰ। ਨਾਲ ਹੀ ਆਪਾਂ ਗੁਰੂ ਨਾਨਕ ਮਹਾਰਾਜ ਜੀ ਦੀ ਜਿਹੜੀ ਜੀਵਨੀ ਹੈ ਨਾ, ਉਹਨਾਂ ਦਾ ਇਤਿਹਾਸ ਵੀ ਬੜਾ ਅਲੌਕਿਕ ਹੈ। ਉਹ ਫਿਰ ਆਪਾਂ ਆਰੰਭ ਕਰਕੇ ਤੇ 5 ਤਰੀਕ ਤੱਕ ਆਪਾਂ ਉਸ ਵਿਸ਼ੇ ਨੂੰ ਲੈ ਕੇ ਤੁਰਾਂਗੇ। ਆਪ ਜੀ ਆਪਣੀ ਗੈਰ ਹਾਜ਼ਰੀ ਨਹੀਂ ਕਰਨੀ, ਹਾਜ਼ਰ ਹੋਇਓ। ਦੁੱਖ ਤਕਲੀਫ ਹੁੰਦੀ ਏ, ਬੰਦਾ ਢਿੱਲਾ ਮੱਠਾ ਹੁੰਦਾ ਹੈ, ਪਰ ਜਦੋਂ ਸੋਚਿਆ ਵੀ ਜਾਣਾ ਤੇ ਜਾਣਾ ਹੀ ਹੈ। ਖਾਸ ਵਿਆਹ ਹੋਵੇ, ਕਾਰਡ ਆਇਆ ਹੋਵੇ, ਚਾਰ ਫੋਨ ਆਏ ਹੋਣ, ਭਾਵੇਂ ਬਾਰਿਸ਼ ਪੈਂਦੀ ਹੋਵੇ, ਉਹ ਕਹਿੰਦਾ ਨਾ ਯਾਰ, ਕਾਰਡ ਵੀ ਆਇਆ, ਚਾਰ ਫੋਨ ਵੀ ਆਏ, ਜੇ ਮੈਂ ਨਾ ਗਿਆ ਉਹਨੂੰ ਚੰਗਾ ਨਹੀਂ ਲੱਗਣਾ। ਉਹ ਭਿੱਜ ਕੇ ਜਾਏ, ਕੋਈ ਬੰਦੋਬਸਤ ਕਰਕੇ ਜਾਏ, ਉਹ ਪਹੁੰਚ ਜਾਂਦਾ ਹੈ। ਇੱਥੇ ਤੇ ਲੋਕ ਤੇ ਪਰਲੋਕ ਦੇ ਸੁੱਖ ਮਿਲਦੇ ਨੇ, ਫਿਰ ਆਪਾਂ ਇੱਥੋਂ ਕਿਉਂ ਨਾ ਕਰ ਦਈਏ? ਕਿਉਂ ਸਾਡੇ ਮਨ ਵਿੱਚ ਆ ਜਾਏ ਵੀ ਅੱਜ ਨਹੀਂ ਜਾਣਾ, ਅੱਜ ਮੂਡ ਨਹੀਂ, ਅੱਜ ਮੇਰੀ ਜਾਗ ਨਹੀਂ ਖੁੱਲ੍ਹੀ, ਅੱਜ ਮੈਨੂੰ ਸੁਸਤੀ ਚੜ੍ਹੀ, ਅੱਜ ਮੈਂ ਲੇਟ ਉੱਠਿਆ। ਜੇ ਬਹੁਤੀ ਲੇਟ ਹੋ ਜੇ, ਪੰਜ ਇਸ਼ਨਾਨਾਂ ਹੀ ਕਰਕੇ ਆ ਜਾਓ ਵੀ ਮੈਂ ਗੁਰੂ ਦੀ ਗੋਦ ਵਿੱਚ ਤੇ ਬੈਠ ਜਾਵਾਂ। ਅੰਦਰ ਦੀ ਬਿਰਤੀ ਤੁਹਾਡੀ ਸਹੀ ਹੋਣੀ ਚਾਹੀਦੀ, ਅੰਦਰ ਦੇ ਖਿਆਲਾਤ ਵਧੀਆ ਹੋਣੇ ਚਾਹੀਦੇ, ਫਿਰ ਤੁਹਾਡਾ ਜੀਵਨ ਬਦਲ ਜਾਏਗਾ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ। ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿ।